ਆਦਿ ਅੰਤ ਪ੍ਰਭ ਸਦਾ ਸਹਾਈ। ਜਨਮ ਤੋਂ ਲੈ ਕੇ ਸਾਰਾ ਜੀਵਨ ਉਹ ਪਰਮੇਸ਼ਰ ਤੇਰੇ ਨਾਲ ਮਿੱਤਰਤਾ ਨਿਭਾਉਂਦਾ ਹੈ, ਤੇਰਾ ਮਦਦਗਾਰ ਬਣਦਾ ਹੈ। ਹਰ ਔਖੀ ਘਾਟੀ ਦੇ ਵਿੱਚੋਂ ਉਹ ਤੈਨੂੰ ਬਾਹਰ ਕੱਢਦਾ। ਜਿੱਥੇ ਸਾਰੇ ਸਾਥ ਛੱਡ ਜਾਣ, ਉੱਥੇ ਵੀ ਪਰਮੇਸ਼ਰ ਸਗਾ ਮਿੱਤਰ ਬਣ ਕੇ ਤੇਰੀ ਇਮਦਾਦ ਕਰਦਾ ਹੈ, ਤੇਰੀ ਮਦਦ ਕਰਦਾ ਹੈ। ਤਾਂ ਮਹਾਰਾਜ ਨੇ ਇਹ ਬਚਨ ਅੰਮ੍ਰਿਤ ਗੁਰਬਾਣੀ ਵਿੱਚ ਉਚਾਰਨ ਕੀਤੇ ਕਿ ਸਤਿਗੁਰ ਮਿੱਤਰ ਮੇਰਾ ਬਾਲ ਸਖਾਈ। ਨਾਨਕ ਮਿੱਤਰਾਈ ਤਿਸ ਸਿਉ ਸਭ ਕਿਛ ਜਿਸ ਕੈ ਹਾਥ, ਕੁਮਿੱਤਰਾ ਸੇਈ ਕਾਢੀਐ। ਤੇ ਮਹਾਰਾਜ ਨੇ ਇਸੇ ਸ਼ਬਦ ਨੂੰ ਕੁਮਿੱਤਰ ਕਰ ਦਿੱਤਾ। ਕੋਝੇ ਜਿਹੜੇ ਮਿੱਤਰ, ਭੈੜੇ ਮਿੱਤਰ ਹੋਣ, ਇੱਕ ਵਿਖ ਨਾ ਚੱਲੈ ਸਾਥ। ਜਦੋਂ ਦੁੱਖ ਦੀ ਘੜੀ ਬਣੇ, ਔਖੇ ਵੇਲੇ ਬਹੁਤੇ ਮਿੱਤਰ ਜਿਹੜੇ ਨੇ ਨਾ, ਉਹ ਭੱਜ ਹੀ ਜਾਂਦੇ ਨੇ। ਫਰੀਦਾ ਗਲੀ ਸੋ ਸੱਜਣ 20, ਆਖਣ ਨੂੰ ਤਾਂ ਮੇਰੀ ਗਲੀ ਵਿੱਚ ਮੇਰੇ 20 ਮਿੱਤਰ ਰਹਿੰਦੇ ਨੇ, ਪਰ ਮਹਾਰਾਜ ਕਹਿੰਦੇ ਨੇ ਔਖੇ ਵੇਲੇ ਇੱਕ ਵੀ ਮੇਰਾ ਮਿੱਤਰ ਨਹੀਂ, ਉਦੋਂ ਫਿਰ ਮਿੱਤਰ ਪਰਮਾਤਮਾ ਹੀ ਹੈ। ਨਾਨਕ ਗਲੀ ਸੋ ਸੱਜਣ 20, ਫਰੀਦਾ ਗਲੀ ਸੋ ਸੱਜਣ 20, ਇੱਕ ਢੂੰਡੇਂਦੀ ਨਾ ਲਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਇੱਕ ਸ਼ਬਦ ਹੈ, ਉਹ ਮਿੱਤਰ ਦੇ ਉੱਤੇ ਗੁਰੂ ਸਾਹਿਬ ਨੇ ਇਹ ਸ਼ਬਦ ਉਚਾਰਨ ਕੀਤਾ ਹੈ ਔਰ ਆਪਣੀ ਧਰਮ ਸੁਪਤਨੀ ਵਹੁਟੀ ਦੇ ਉੱਤੇ ਸ਼ਬਦ ਉਚਾਰਨ ਕੀਤਾ ਗਿਆ। ਕਾਮਣ ਲੋੜੈ ਸੋਇਨਾ ਰੂਪਾ। ਕਾਮਣ ਕੀ ਲੋੜਦੀ ਹੈ? ਕਾਮਣ ਦਾ ਅਰਥ ਹੁੰਦਾ ਹੈ ਧਰਮ ਸੁਪਤਨੀ ਇਸਤਰੀ। ਕਾਮਣ ਦਾ ਅਰਥ ਟੂਣਾ ਵੀ ਹੁੰਦਾ ਹੈ। ਜਿੱਥੇ ਣਾਣੇ ਨੂੰ ਸਿਹਾਰੀ ਆਏਗੀ, ਉਹਦਾ ਅਰਥ ਹੋਏਗਾ ਇਸਤਰੀ। ਉਹ ਬੀਬੀ ਭਾਲਦੀ ਹੈ ਕਿ ਮੈਨੂੰ ਸੋਨਾ ਮਿਲੇ। ਕਾਮਣ ਲੋੜੈ ਸੋਇਨਾ ਰੂਪਾ, ਸੋਨਾ ਚਾਂਦੀ ਮੰਗਦੀ ਹੈ। ਮਿੱਤਰ ਕੀ ਮੰਗਦੇ ਨੇ? ਮਿੱਤਰ ਲੋੜੇਨ ਸੋ ਖਾ ਦਾਤਾ। ਮਿੱਤਰ ਹਮੇਸ਼ਾ ਇਸ ਗੱਲ ਦੀ ਤਾਂਘ ਰੱਖਦਾ ਹੈ ਕਿ ਮੈਨੂੰ ਖਾਣ ਨੂੰ ਮਿਲੇ। ਜਦੋਂ ਤੱਕ ਮਿੱਤਰ ਦੇ ਮੂੰਹ ਦੇ ਵਿੱਚ ਇਹ ਮਿੱਠੇ ਪਦਾਰਥ ਤੁਸੀਂ ਖਾਣ ਨੂੰ ਦਿੰਦੇ ਰਹੋਗੇ, ਉਹ ਕਹੇਗਾ ਇਹ ਤੇ ਮਿੱਤਰਤਾ ਮੇਰੀ ਬਰਕਰਾਰ ਹੈ। ਜੇ ਇੱਕ ਦਿਨ ਤੁਸੀਂ ਕਿਤੇ ਚਾਹ ਨਾ ਉਹਨੂੰ ਪੁੱਛੋ ਤਾਂ ਉਹ ਕਹੇਗਾ ਆਪਣੀ ਮਿੱਤਰਤਾ ਹੁਣ ਸਮਾਪਤ ਹੋ ਗਈ।
ਜਿਹੜੇ ਦੁਨਿਆਵੀ ਮਿੱਤਰ ਨੇ, ਉਹ ਗੁਰੂ ਘਰ ਦੇ ਵਿੱਚ ਜਿਹੜਾ ਤਬਲਾ ਪਿਆ ਹੈ ਨਾ, ਇਹਦੇ ਵਰਗਾ ਹੁੰਦਾ ਹੈ। ਕਦੇ ਵੀ ਤਬਲੇ ਨੂੰ ਵੇਖਣਾ, ਜਦੋਂ ਇਹਨੂੰ ਵਜਾਉਣ ਵਾਲਾ ਵਜਾਉਂਦਾ ਹੈ ਨਾ, ਵਜਾਉਣ ਤੋਂ ਪਹਿਲਾਂ ਇਹਦੇ ਦੋ ਮੂੰਹ ਨੇ, ਇੱਕ ਦਾ ਮੂੰਹ ਛੋਟਾ, ਇੱਕ ਦਾ ਮੂੰਹ ਵੱਡਾ, ਤੇ ਦੋਨਾਂ ਮੂੰਹਾਂ ਦੇ ਉੱਤੇ ਉਹ ਪਾਊਡਰ ਲੈ ਕੇ ਛਿੜਕਦਾ। ਪਹਿਲਾਂ ਇਹਨਾਂ ਦੇ ਮੂੰਹ ਦੇ ਵਿੱਚ ਪਾਇਆ ਜਾਂਦਾ ਪਾਊਡਰ, ਫੇਰ ਇਹ ਸੁਰ ਦੇ ਵਿੱਚ ਬੋਲਦੇ ਨੇ। ਜੇ ਇਹਨਾਂ ਦੇ ਮੂੰਹ ਦੇ ਵਿੱਚ ਪਾਊਡਰ ਨਾ ਪਾਇਆ ਜਾਏ ਤੇ ਇਹ ਵੀ ਬੇਸੁਰੇ ਹੋ ਜਾਂਦੇ ਨੇ। ਦੁਨਿਆਵੀ ਜਿਹੜਾ ਮਿੱਤਰ ਹੈ, ਉਹਦੇ ਮੂੰਹ ਦੇ ਵਿੱਚ ਜਦੋਂ ਤੱਕ ਤੁਸੀਂ ਕੁਝ ਪਾਉਂਦੇ ਰਹੋਗੇ, ਉਹ ਸੁਰ ਦੇ ਵਿੱਚ ਬੋਲੇਗਾ, ਚੰਗਾ ਬੋਲੇਗਾ, ਕਹੇਗਾ ਤੂੰ ਮੇਰਾ ਮਿੱਤਰ ਹੈ, ਮੈਂ ਤੇਰਾ ਮਿੱਤਰ ਹਾਂ। ਤੇ ਜਿਸ ਦਿਨ ਇਹਨਾਂ ਦੇ ਮੂੰਹ ਦੇ ਵਿੱਚ ਕੁਝ ਨਾ ਪਾਇਆ, ਗੁਰੂ ਸਾਹਿਬ ਦੀ ਬਾਣੀ ਹੈ, ਮਿੱਤਰ ਲੋੜੇਨ ਸੋ ਖਾਧਾਤਾ, ਉਹ ਖਾਣ ਨੂੰ ਮੰਗਦਾ ਹੈ, ਤੇ ਜੇਕਰ ਉਹਨੂੰ ਖਾਣ ਨੂੰ ਨਾ ਮਿਲਿਆ ਤੇ ਫਿਰ ਉਹ ਮਿੱਤਰਤਾ ਭੰਗ ਹੋ ਜਾਂਦੀ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਕੁਮਿੱਤਰਾ ਸੇਈ ਕਾਂਢੀਐ ਇੱਕ ਵਿੱਖ ਨਾ ਚੱਲੈ ਸਾਥ। ਇਹ ਫਿਰ ਇੱਕ ਕਦਮ ਵੀ ਨਾਲ ਨਹੀਂ ਪੁੱਟਦੇ। ਮਿੱਤਰਤਾ ਜੇ ਰੱਖਣੀ ਹੈ ਤੇ ਮਿੱਤਰ ਫਿਰ ਉਸ ਪਰਮੇਸ਼ਰ ਨੂੰ ਬਣਾ। ਤੇ ਮੈਂ ਇੱਕ ਖਿੰਨ ਰੁਕ ਕੇ ਬੇਨਤੀ ਕਰਦਿਆਂ, ਜਦੋਂ ਤੁਸੀਂ ਕਹਿਣਾ ਹੈ ਕਿ ਇਹ ਮੇਰਾ ਪਿਤਾ ਹੈ ਤੇ ਉੱਥੇ ਰੈਫਰੈਂਸ ਦੀ ਲੋੜ ਪੈਂਦੀ ਹੈ। ਇਹ ਮੇਰੀ ਧੀ ਹੈ, ਇਹ ਮੇਰੀ ਧਰਮ ਸੁਪਤਨੀ ਹੈ, ਕਹਿੰਦੇ ਨੇ ਦਿਖਾ ਮੈਰਿਜ ਸਰਟੀਫਿਕੇਟ ਕਿੱਥੇ ਹੈ। ਪਰ ਜਦੋਂ ਤੁਸੀਂ ਆਖੋਗੇ ਇਹ ਮੇਰਾ ਮਿੱਤਰ ਹੈ, ਮਿੱਤਰਤਾ ਦਾ ਰਿਸ਼ਤਾ ਸਭ ਤੋਂ ਗੂੜ੍ਹਾ ਹੁੰਦਾ ਹੈ, ਉੱਥੇ ਫਿਰ ਤੁਹਾਨੂੰ ਕੋਈ ਦਸਤਾਵੇਜ਼ ਦੇਣ ਦੀ ਲੋੜ ਨਹੀਂ। ਜੇ ਤੁਸੀਂ ਕਹਿ ਦਿੱਤਾ ਇਹ ਮੇਰਾ ਮਿੱਤਰ ਹੈ ਤੇ ਸਾਰਿਆਂ ਨੇ ਮੰਨ ਲੈਣਾ ਹਾਂ ਇਹਦਾ ਮਿੱਤਰ ਹੈ, ਕਿਉਂਕਿ ਮਿੱਤਰਤਾ ਇੱਕ ਐਸਾ ਸੰਬੰਧ ਹੈ, ਇੱਕ ਐਸਾ ਰਿਸ਼ਤਾ ਹੈ ਜਿੱਥੇ ਕਾਗਜ਼ ਦਿਖਾਣਾ ਨਹੀਂ ਪੈਂਦਾ, ਆਧਾਰ ਕਾਰਡ ਨਹੀਂ ਦਿਖਾਣਾ ਪੈਂਦਾ, ਕੋਈ ਹੋਰ ਦਸਤਾਵੇਜ਼ ਦਿਖਾਣਾ ਨਹੀਂ ਪੈਂਦਾ। ਮਿੱਤਰਤਾ ਕੇਵਲ ਸ਼ਬਦ ਦੇ ਨਾਲ ਬਣਦੀ ਹੈ ਤੇ ਉਹਦੇ ਵਿੱਚ ਜਿਹੜੀ ਸਾਂਝ ਹੁੰਦੀ ਹੈ ਉਹ ਗੁਣਾਂ ਦੀ ਹੁੰਦੀ ਹੈ। ਇਸੇ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਉਸ ਪਰਮੇਸ਼ਰ ਨੂੰ ਕੀ ਆਖਿਆ? ਮਹਾਰਾਜ ਕਹਿੰਦੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸੁਣ ਮੀਤਾ ਹਉ ਤੇਰੀ ਸ਼ਰਣਾਈ ਆਇਆ, ਮੈਂ ਹੇ ਪਰਮਾਤਮਾ ਮਿੱਤਰ ਮੈਂ ਤੇਰੀ ਸ਼ਰਨ ਦੇ ਵਿੱਚ ਆਇਆ। ਪ੍ਰਭ ਮਿਲੋ ਦੇਹੋ ਉਪਦੇਸ਼ਾ। ਪੌੜੀ, ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ। ਗੁਰੂ ਸਾਹਿਬ ਇੱਥੇ ਬਖਸ਼ਿਸ਼ ਕਰਦੇ ਨੇ ਕਿ ਜਿਹੜਾ ਪਰਮੇਸ਼ਰ ਦਾ ਨਾਮ ਹੈ ਨਾ, ਉਹ ਗੁਣਾਂ ਦਾ ਖਜ਼ਾਨਾ ਹੈ। ਨਾਮ ਨਿਧਾਨ ਹੈ, ਨਿਧਾਨ ਕਹਿੰਦੇ ਨੇ ਖਜ਼ਾਨੇ ਨੂੰ, ਔਰ ਇਹਨੂੰ ਮਿਲ ਕੇ ਅਸੀਂ ਪੀਣਾ ਹੈ। ਸੰਗਤੀ ਰੂਪ ਵਿੱਚ ਬੈਠ ਕੇ ਇਹ ਨਾਮ ਅਸੀਂ ਆਪਣੇ ਜੀਵਨ ਦੇ ਵਿੱਚ ਗ੍ਰਹਿਣ ਕਰਨਾ ਹੈ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਕਦੇ ਵੇਖਣਾ ਕਿ ਜਿਹੜੀਆਂ ਮੱਖੀਆਂ ਹੁੰਦੀਆਂ ਨੇ ਨਾ, ਉਹ ਜਦੋਂ ਸ਼ਹਿਦ ਪੀਂਦੀਆਂ ਨੇ ਤੇ ਕਿਵੇਂ ਇੱਕ ਦੂਜੇ ਦੇ ਨਾਲ ਮਿਲੀਆਂ ਹੁੰਦੀਆਂ ਨੇ, ਕਿਵੇਂ ਇੱਕ ਦੂਜੇ ਦੇ ਨਾਲ ਸ਼ਹਿਦ ਪੀ ਰਹੀਆਂ ਹੁੰਦੀਆਂ ਨੇ। ਪਰ ਜਦੋਂ ਅਸੀਂ ਸੰਗਤੀ ਰੂਪ ਵਿੱਚ ਬੈਠਦੇ ਹਾਂ ਨਾ, ਤੇ ਫਿਰ ਸਾਡੇ ਅੰਦਰ ਦੀਆਂ ਬੜੀਆਂ ਬੜੀਆਂ ਦੂਰੀਆਂ ਹੁੰਦੀਆਂ, ਅਸੀਂ ਮਿਲ ਕੇ ਨਹੀਂ ਬੈਠਦੇ, ਮਿਲ ਕੇ ਨਹੀਂ ਬੈਠਦੇ। ਮੈਂ ਗੁਰੂ ਸਾਹਿਬ ਦਾ ਕਿ ਜੋ ਮਹਾਰਾਜ ਨੇ ਸਾਨੂੰ ਉਪਦੇਸ਼ ਦਿੱਤਾ, ਹੋਏ ਇਕੱਤਰ ਮਿਲੋ ਮੇਰੇ ਭਾਈ। ਤੁਸੀਂ ਕਿਉਂ ਨਹੀਂ ਮਿਲਦੇ? ਕਿਉਂਕਿ ਤੁਹਾਡੇ ਅੰਦਰ ਵਿੱਥ ਹੈ, ਕਿਤੇ ਨਾ ਕਿਤੇ ਈਰਖਾ ਹੈ, ਕਿਤੇ ਨਾ ਕਿਤੇ ਦੁਵਿਧਾ ਹੈ, ਕਿਤੇ ਨਾ ਕਿਤੇ ਮਨ ਦੇ ਵਿੱਚ ਸਾਡੇ ਕੋਈ ਨਾ ਕੋਈ ਭਾਵ ਹੈ ਜਿਹੜਾ ਕਿ ਸਾਨੂੰ ਮਿਲਣ ਨਹੀਂ ਦਿੰਦਾ। ਪਰ ਮੇਰੇ ਗੁਰੂ ਦਾ ਹੁਕਮ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨਿਆਈ। ਤੇ ਮਹਾਰਾਜ ਆਖਦੇ ਨੇ ਕਿ ਜਿਹੜਾ ਨਾਮ ਦਾ ਧਨ ਹੈ, ਇਹ ਸੰਗਤੀ ਰੂਪ ਵਿੱਚ ਬੈਠ ਕੇ ਅਸੀਂ ਸਾਰਿਆਂ ਨੇ ਪ੍ਰਾਪਤ ਕਰਨਾ ਹੈ। ਆਪਸ ਵਿੱਚ ਮਿਲ ਕੇ ਇਹ ਆਤਮਿਕ ਜੀਵਨ ਦੇਣ ਵਾਲਾ ਜਿਹੜਾ ਨਾਮ ਜਲ ਹੈ, ਉਹ ਪੀਣਾ ਹੈ। ਜਿਸ ਸਿਮਰਤ ਸੁਖ ਪਾਈਐ, ਸਭ ਤਿਖਾ ਬੁਝਾਈ। ਜਿਸ ਪਰਮੇਸ਼ਰ ਨੂੰ ਸਿਮਰ ਕੇ ਸਾਰੇ ਸੁੱਖ ਪ੍ਰਾਪਤ ਹੁੰਦੇ ਨੇ, ਸਭ ਤਿਖਾ ਬੁਝਾਈ। ਤੇ ਨਾਮ ਜਪਣ ਦੇ ਨਾਲ ਜਿਹੜੇ ਨਾਮ ਜਪਣ ਦੀ ਤਾਂਘ ਹੈ, ਉਹ ਵੀ ਸਮਾਪਤ ਹੋ ਜਾਂਦੀ ਹੈ। ਤੇ ਜਿਹੜੀ ਦੁਨਿਆਵੀ ਤ੍ਰਿਸ਼ਨਾ ਹੈ, ਉਹ ਦੁਨਿਆਵੀ ਤ੍ਰਿਸ਼ਨਾ ਤੋਂ ਵੀ ਮੁਕਤੀ ਮਿਲਦੀ ਹੈ। ਕਰ ਸੇਵਾ ਪਾਰ ਬ੍ਰਹਮ ਗੁਰ, ਭੁਖ ਰਹੈ ਨਾ ਕਾਈ। ਗੁਰੂ ਸਾਹਿਬ ਕਹਿੰਦੇ ਨੇ, ਸੇਵਾ ਕਰ। ਕਿਸ ਦੀ? ਪਾਰ ਬ੍ਰਹਮ ਗੁਰੂ ਦੀ। ਤੇਰੇ ਜੀਵਨ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਭੁੱਖ ਜਿਹੜੀ ਹੈ, ਉਹ ਨਹੀਂ ਰਹੇਗੀ। ਸਗਲ ਮਨੋਰਥ ਪੁੰਨਿਆ ਅਮਰਾ ਪਦ ਪਾਈ। ਨਾਮ ਜਪਣ ਕਰਕੇ ਤੇਰੇ ਜਿਹੜਾ ਜੀਵਨ ਦਾ ਮਨੋਰਥ ਹੈ, ਤੇਰੇ ਜੀਵਨ ਦਾ ਜਿਹੜਾ ਪ੍ਰਯੋਜਨ ਹੈ, ਤੇਰੇ ਜੀਵਨ ਦਾ ਜਿਹੜਾ ਉਦੇਸ਼ ਹੈ, ਮਾਲਕ ਦਾ ਨਾਮ ਜਪਣਾ, ਬੰਦਗੀ ਕਰਨੀ, ਪੁੰਨਿਆ ਦਾ ਅਰਥ ਹੁੰਦਾ ਹੈ, ਉਹ ਪੂਰਾ ਹੋ ਜਾਏਗਾ। ਜੇਕਰ ਤੂੰ ਨਾਮ ਜਪਿਆ ਨਾ, ਤੇ ਤੂੰ ਆਪਣੇ ਉਸ ਅਵਸਰ ਤੋਂ, ਉਸ ਉਦੇਸ਼ ਤੋਂ, ਮਹਾਰਾਜ ਕਹਿੰਦੇ ਨੇ, ਦੂਰ ਹੋ ਜਾਏਗਾ, ਤੇਰੇ ਜੀਵਨ ਦਾ ਮਨੋਰਥ ਪੂਰਾ ਨਹੀਂ ਹੋਵੇਗਾ। ਇਹ ਜੀਵਨ ਦੇ ਵਿੱਚ ਅਸੀਂ ਇਹ ਵਿਚਾਰਨਾ ਹੈ, ਜੀਵਨ ਦੇ ਵਿੱਚ ਇਹ ਪੜਚੋਲ ਕਰਨੀ ਹੈ ਕਿ ਮੇਰੇ ਜੀਵਨ ਦਾ ਉਦੇਸ਼ ਕੀ ਹੈ। ਇਸ ਧਰਤੀ ਦੇ ਉੱਤੇ ਪਰਮਾਤਮਾ ਨੇ ਬਹੁਤ ਸਾਰੀਆਂ ਜੂਨਾਂ ਜਿਹੜੀਆਂ ਨੇ ਉਹ ਬਣਾਈਆਂ ਨੇ। ਉਹਨਾਂ ਜੂਨਾਂ ਦੇ ਵਿੱਚ ਜਿਹੜਾ ਮਨੁੱਖ ਹੈ, ਇਹਦੀ ਸਰਦਾਰੀ ਹੈ।